Yeah. So ਇਹ ਹੈਂਡਮੇਡ ਬਰੂਮ ਬਣਾਇਆ, ਦਿਖਾ ਕ੍ਰਿਸ਼ਨਾ, just show. Yeah, handmade broom, huh? So you looks like Harry Potter's character, huh? Oh, yeah, like yeah, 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 fly. Oh, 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 ਉੜ ਗਿਆ, ਉੜ ਗਿਆ, ਉੜ ਗਿਆ।
No, but
ਬਾਈ ਜੀ, ਇਹ ਇਹ ਜਿਹੜੇ ਫੁੱਲ ਫੁੱਲ ਨੇ ਨਾ, ਆਹ ਦੇਖੋ, ਜਾਮਣੀ ਜਾਮਣੀ ਪਰਪਲ। ਇਹ ਉੱਨੀ ਸੌ ਸੱਤ ਦਾ ਗੁਰਦੁਆਰਾ। ਹੁਣ ਮੈਨੂੰ ਲੱਗਦਾ ਇਹ ਵੈਰਾਈਟੀ ਮੈਂ ਨਹੀਂ ਕਦੇ ਦੇਖੀ, ਸ਼ਾਇਦ ਉਦੋਂ ਹੀ ਅੰਗਰੇਜ਼ਾਂ ਦੇ ਉਸ ਵੇਲੇ ਦੇ ਲਾਏ ਹੋਣ। ਇਹਦਾ ਬੀ ਡਿੱਗ ਡਿੱਗ ਕੇ ਦੁਬਾਰਾ ਇੱਥੇ ਦੁਬਾਰਾ ਦੁਬਾਰਾ ਹੋਈ ਜਾਂਦੇ ਆ। ਇਹ ਗੇਟ ਦੀ ਐਂਟਰੀ ਹੈ ਬੜੀ ਸ਼ਾਨਦਾਰ। ਇੱਧਰੋਂ ਜਦੋਂ ਆਈਦਾ ਨਾ ਇਦਾਂ, ਆ ਦੇਖੋ, ਜਦੋਂ ਐ ਜਾਈਦਾ ਗੁਰਦੁਆਰੇ ਨੂੰ, ਫਿਰ ਇਦਾਂ। ਆ ਦੇਖੋ ਕਿੰਨਾ ਸੋਹਣਾ ਰਸਤਾ ਇਹ। ਸੋ ਆ ਦੇਖੋ, ਉਰੇ ਵੀ ਸਾਰਾ ਰਸਤਾ ਨਾ ਇਹ ਜਾਮਣੀ ਫੁੱਲਾਂ ਵਾਲਾ ਬਹੁਤ ਸੋਹਣਾ ਲੱਗਦਾ। ਆਹ ਦੇਖੋ, ਦੋਨੋਂ ਪਾਸੇ ਨੇ ਐਂ। ਫਿਰ ਇਦਾਂ ਗੇਟ ਵਿੱਚੋਂ ਗੁਰਦੁਆਰਾ ਦਿਖਦਾ ਉੱਨੀ ਸੌ ਸੱਤ ਵਾਲਾ। ਸੋਹਣੀ ਐਂਟਰੈਂਸ ਆ ਇਹ। ਹੁਣ ਇਹ ਫੁੱਲਾਂ ਨੂੰ ਬਚਾ ਕੇ ਰੱਖਣ ਦੀ ਲੋੜ ਆ। ਇਹਦਾ ਬੀ ਗਾਂਹ ਹੋਰ ਵੀ ਕਿਤੇ ਲੱਗ ਸਕਦਾ। ਲਓ ਜੀ, ਇਹ ਇੱਥੋਂ ਦਾ ਪਹਿਰੇਦਾਰ। ਇਸ ਗੁਰਦੁਆਰੇ ਦੇ ਵਿੱਚ ਸਾ- ਸਾਨੂੰ ਬੜਾ ਇੱਕ ਸਿਹਤੀ ਕੁੱਤਾ ਮਿਲਿਆ, ਕਾਲੂ। ਕਾਲੂ, ਗੁੱਡ ਬਾਈ। ਇੱਕ ਤਾਂ ਕਾਲੂ ਦੀ ਸਿਹਤ ਬਹੁਤ ਕਾਇਮ ਆ, ਦੂਜਾ ਕਾਲੂ ਫਰੈਂਡਲੀ ਬਹੁਤ ਆ।
Shy for the camera.
ਠੀਕ ਆ ਕਾਲੂ, ਗੁੱਡ ਬॉय, ਗੁੱਡ। ਇਹ ਬਾਈ ਜੀ ਆਪਣਾ ਡੱਚ ਕ੍ਰਿਸ਼ਨਾ ਦੋਸਤ ਆ। ਇਹ ਉੱਨੀ ਸੌ ਸੱਤ ਦਾ ਗੁਰਦੁਆਰਾ ਚੈਲ ਚ। ਬਾਈ ਸਾਡੇ ਨਾਲ ਸਫਾਈ ਕਰਾਉਣ ਆਇਆ ਸੀ। ਸੋ ਦੇਖੋ, ਨਿਸ਼ਾਨ ਸਾਹਿਬ ਦੇ ਨੇੜੇ ਝਾੜੂ ਮਾਰ ਰਿਹਾ ਬਾਈ ਹੈ। ਤੇ ਆਹ ਗੁਰਦੁਆਰਾ ਦੇਖੋ ਉੱਨੀ ਸੌ ਸੱਤ ਦਾ, ਆਹ ਲਿਖਿਆ ਹੋਇਆ ਉੱਨੀ ਸੌ ਸੱਤ। ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ। ਆਹ ਉੱਨੀ ਸੌ ਸੱਤ, ਆਹ ਦੇਖੋ, ਇਹ ਅੰਗਰੇਜ਼ਾਂ ਦੇ ਜ਼ਮਾਨੇ ਦਾ, ਉਦੋਂ ਦਾ ਪਟਿਆਲੇ ਵਾਲੇ ਰਾਜੇ ਦੇ ਲਈ ਬਣਾਇਆ ਗਿਆ ਬਾਈ ਇਹ। How Krishna, how you feel here?
Yeah, yeah, yeah. Wonderful.
ਸੇਵਾ ਹੈ।
Very nice place, special place, far in the mountains.
You like gurdwaras?
I like gurdwaras. Yes.
Also langar?
<laughs>